ਲੁਧਿਆਣਾ ਦੇ ਥਾਣਾ ਮਾਡਲ ਟਾਊਨ ਪੁਲਿਸ ਨੇ ਮੋਗਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਇੱਕ ਟਰੈਵਲ ਏਜੰਟ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ USA ਭੇਜਣ ਦੇ ਲਈ ਫੈਮਿਲੀ ਵਰਕ ਪਰਮਿਟ ਦਾ 90 ਲੱਖ ਰੁਪਏ ਮੰਗਿਆ ਗਿਆ ਸੀ ਅਤੇ ਫੈਮਿਲੀ ਨੇ 90 ਲੱਖ ਦੀ ਡੀਲ ਨੂੰ ਫਾਈਨਲ ਕਰਕੇ ਵਿਦੇਸ਼ ਜਾਣ ਦਾ ਰਾਹ ਵੀ ਦੇਖਿਆ, ਤਾਂ ਉਹਨਾਂ ਨੂੰ ਪਹਿਲਾਂ ਦੁਬਈ ਅਤੇ ਬਾਅਦ ਵਿੱਚ ਵੱਖ-ਵੱਖ ਰਸਤਿਆਂ ਰਾਹੀਂ ਗੱਡੀਆਂ ਦੇ ਵੀ ਟਰੈਵਲ ਕਰਾ ਕੇ ਡੋਂਕੀ ਦੇ ਜ਼ਰੀਏ ਮੈਕਸੀਕੋ ਭੇਜਿਆ ਗਿਆ ਅਤੇ ਬਾਅਦ ਦੇ ਵਿੱਚ USA ਦਾ ਬਾਰਡਰ ਪਾਰ ਕਰਾਉਣ ਦੇ ਲਈ 50 ਲੱਖ ਰੁਪਏ ਦੀ ਮੰਗ ਕੀਤੀ ਗਈ ਅਤੇ ਕਿਹਾ ਕਿ ਜੇਕਰ ਉਹ ਨਹੀਂ ਦੇਣਗੇ ਤਾਂ ਉਹ ਬਾਰਡਰ ਪਾਰ ਨਹੀਂ ਕਰਾਉਣਗੇ। ਕਿਹਾ ਇਹ ਵੀ ਗਿਆ ਕਿ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਅਤੇ ਬਾਅਦ ਦੇ ਵਿੱਚ ਟਰੈਵਲ ਏਜੰਟ ਦੇ ਵੱਲੋਂ ਚੰਗੇ ਤਰੀਕੇ ਨਾਲ ਗੱਲਬਾਤ ਵੀ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਇਸ ਮਾਮਲੇ ਵਿੱਚ ਦਖਲ ਦੇ ਕੇ 50 ਲੱਖ ਰੁਪਏ ਦੇਣ ਦੀ ਮੰਗ ਨੂੰ ਸਵੀਕਾਰ ਕੀਤਾ ਅਤੇ ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਫੜ ਕੇ ਦਿੱਤੇ। ਇਹ ਨਹੀਂ, ਉਹਨਾਂ ਨੇ ਕਿਹਾ ਕਿ 49 ਲੱਖ ਰੁਪਏ ਟਰੈਵਲ ਏਜੰਟ ਨੂੰ ਦਿੱਤੇ ਗਏ ਸੀ, ਪਰ 1 ਲੱਖ ਹੋਰ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਮੈਕਸੀਕੋ ਦਾ ਬਾਰਡਰ ਪਾਰ ਕਰਾ ਕੇ ਅਮਰੀਕਾ ਭੇਜਿਆ ਗਿਆ, ਜਿੱਥੇ ਉਹਨਾਂ ਦੇ ਵਰਕ ਪਰਮਿਟ ਦੇ ਕੋਈ ਵੀ ਕਾਗਜ਼ ਨਹੀਂ ਲਗਾਏ ਗਏ। ਤਾਂ ਉਹਨਾਂ ਨੇ ਕਿਹਾ ਕਿ ਜਿਸ ਤੋਂ ਬਾਅਦ ਅਮਰੀਕਾ ਸਰਕਾਰ ਨੇ ਉਹਨਾਂ ਨੂੰ ਕੰਟਰੀ ਛੱਡਣ ਦੇ ਆਦੇਸ਼ ਦਿੱਤੇ ਅਤੇ ਉਹ ਆਪਣੇ ਵਤਨ ਵਾਪਸ ਪਰਤ ਆਏ। ਉਹਨਾਂ ਨੇ ਕਿਹਾ ਕਿ ਟਰੈਵਲ ਏਜੰਟ ਨੇ ਉਹਨਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਨਹੀਂ ਕੀਤਾ ਅਤੇ ਇਸੇ ਵਜ੍ਹਾ ਕਰਕੇ ਉਸਦੇ ਖਿਲਾਫ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਇੱਕ ਆਰੋਪੀ ਨੂੰ ਕਾਬੂ ਵੀ ਕਰ ਲਿਆ ਹੈ ਅਤੇ ਉਹ ਪੈਸੇ ਵਾਪਸ ਕਰਨ ਦੀ ਮੰਗ ਕਰਦੇ ਹਨ। ਉਧਰ ਇਸ ਸੰਬੰਧੀ ਕ੍ਰਾਈਮ ਬ੍ਰਾਂਚ ਦੇ ਮੁਖੀ ਬਿਆਨ ਜੁਨੇਜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਤੇ ਕਾਰਵਾਈ ਕਰਦਿਆਂ ਉਹਨਾਂ ਨੇ ਕਪੂਰਥਲਾ ਦੇ ਵਿੱਚ ਤੈਨਾਤ ਪੁਲਿਸ ਮੁਲਾਜ਼ਮ ਦੇ ਵਜੋਂ ਟਰੈਵਲ ਏਜੰਟ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਹੈ।
ਸਰ, ਇੱਕ ਟਰੈਵਲ ਏਜੰਟ ਵਾਲਾ ਕੀ ਮਾਮਲਾ ਹੈਗਾ? 1 ਕਰੋੜ 40 ਲੱਖ ਰੁਪਏ ਦੇ ਲੈਣ ਦੇਣ ਦਾ ਮਾਮਲਾ ਔਰ ਪਰਿਵਾਰ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਕੋਲੋਂ ਪੈਸੇ ਜਿਹੜੀ ਵੱਧ ਡਿਮਾਂਡ ਕੀਤੀ ਗਈ।
ਇਹਦੇ ਵਿੱਚ ਸਾਡੇ ਕੋਲ ਇੱਕ ਗੁਰਕਰਨ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਕੰਪਲੇਂਟ ਦਿੱਤੀ ਸੀ, ਜਿਸ ਦੀ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਕਰਨ ਤੇ ਪਾਇਆ ਗਿਆ ਕਿ ਉਹਦਾ ਜਿਹੜਾ ਦੋਸਤ ਸੀ ਆਕਾਸ਼ਵੀਰ, ਜੋ ਕਿ ਮੋਗੇ ਦਾ ਰਹਿਣ ਵਾਲਾ ਹੈ, ਉਹ ਇੱਕ ਜਿਹੜੇ ਫਰਾਡ ਟਰੈਵਲ ਏਜੰਟ ਨੇ ਉਹਨਾਂ ਦੇ ਨੈਟਵਰਕ ਦੇ ਵਿੱਚ ਫਸ ਗਿਆ ਅਤੇ ਉਹਨੇ ਆਪਦੀ ਪੂਰੀ ਫੈਮਿਲੀ ਲਈ USA ਦਾ ਵੀਜ਼ਾ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਅਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ 90 ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਅਤੇ ਉਸ ਤੋਂ 50 ਲੱਖ ਹੋਰ ਡਿਮਾਂਡ ਕੀਤਾ, ਜਿਸ 'ਤੇ ਉਹਨੇ 1 ਕਰੋੜ 40 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ ਅਮਰੀਕਾ ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ, ਤਾਂ ਮਾਨਯੋਗ CP ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ, ਜਿਸ 'ਤੇ ਉਹਦੇ ਖਿਲਾਫ 406, 420, 506 IPC ਅਤੇ 13 Punjab Prevention of Human Smuggling Act ਥਾਣਾ ਮਾਡਲ ਟਾਊਨ ਵਿਖੇ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ, ਜਿਸ ਵਿੱਚ ਅਸੀਂ ਇੱਕ ਦੋਸ਼ੀ ਸਰਬਜੀਤ ਸਿੰਘ, ਜੋ ਕਿ ਨਡਾਲਾ ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਅੱਜ ਉਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਸਰਬਜੀਤ ਕੌਣ ਹੈ ਸਰ?
ਕਿਹਾ ਜਾ ਰਿਹਾ ਕਿ ਇਹ
ਇਹ ਮਤਲਬ ਟਰੈਵਲ ਏਜੰਟ ਹੈ ਜਾਂ ਉਹਦਾ ਸਾਥੀ ਹੈ?
ਜਿਹੜਾ ਦਲਜੀਤ ਸਿੰਘ ਡੌਨ ਤੇ ਸਰਬਜੀਤ, ਇਹ ਦੋਨੋਂ ਸਗੇ ਭਰਾ ਨੇ ਤੇ ਉਹਦੇ ਤੇ ਦੋਨਾਂ ਨੇ ਇਕੱਠੇ ਰਲ ਕੇ ਫਰਾਡ ਕੀਤਾ ਹੈ।
ਦੱਸਿਆ ਜਾ ਰਿਹਾ ਜੀ ਕੋਈ ਪੁਲਿਸ ਮੁਲਾਜ਼ਮ ਵੀ ਹੈ।
ਪੁਲਿਸ ਮੁਲਾਜ਼ਮ ਹੈ ਜਿਹੜਾ ਇਹ।
ਜੀ ਹਾਂ, ਇਹ ਜਿਹੜਾ ਸਰਬਜੀਤ ਹੈ, ਇਹ ਕਪੂਰਥਲਾ ਪੁਲਿਸ ਦੇ ਵਿੱਚ ਪੋਸਟਡ ਹੈ ਅਤੇ ਪੁਲਿਸ ਲਾਈਨ ਵਿੱਚ ASI ਹੈ।
ਅੱਛਾ ਸਰ, ਇੱਕ ਹੋਰ ਜਿਹੜਾ ਇਹਨਾਂ ਦੀ ਡੀਲ ਕਿੰਨੇ 'ਚ ਹੋਈ ਸੀਗੀ, ਬਾਅਦ 'ਚ ਕਿੰਨੇ ਪੈਸੇ ਮੰਗੇ ਗਏ?
ਇਹਦੇ ਦੱਸਣ ਮੁਤਾਬਕ ਕੰਪਲੇਨੈਂਟ ਦੇ 90 ਲੱਖ ਵਿੱਚ ਡੀਲ ਹੋਈ ਸੀ, ਬਾਅਦ ਵਿੱਚ ਉਹਦੇ ਤੋਂ 1 ਕਰੋੜ 40 ਲੱਖ ਬਲੈਕਮੇਲ ਕਰਕੇ, ਪ੍ਰੈਸ਼ਰਾਈਜ਼ ਕਰਕੇ ਉਹਦੇ ਤੋਂ ਹੋਰ ਵਸੂਲ ਕੀਤਾ ਗਿਆ।
ਕਿਹਾ ਜਾ ਰਿਹਾ ਕਿ ਹਜੇ ਵੀ ਉਹਨੂੰ ਧਮਕੀਆਂ ਮਿਲ ਰਹੀਆਂ ਜੀ, ਉਹ ਕਹਿੰਦੇ ਵੀ ਹਾਲੇ ਵੀ ਪੂਰੀ ਤਰ੍ਹਾਂ ਜਿਹੜੇ ਡਰ ਆ ਉਹਨੂੰ।
ਨਹੀਂ, ਇਹਦੇ ਸੰਬੰਧੀ ਹਲੇ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਇਹ ਹੈ ਕਿ ਜਿਹੜਾ ਦੋਸ਼ੀ, ਤਿੰਨ ਦੋਸ਼ੀ ਨੇ ਇਹਦੇ ਵਿੱਚ, ਇੱਕ ਦੋਸ਼ੀ ਅਰੈਸਟ ਹੋ ਚੁੱਕਿਆ ਹੈ, ਦੂਜੇ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਕਿੰਨਾ ਕੁ ਚਿਰ ਪੁਰਾਣਾ ਮਾਮਲਾ ਇਹ ਜਿਹੜਾ ਹੈਗਾ?
ਇਹ 2023 ਦਾ ਮਾਮਲਾ ਹੈ।
ਤੇ ਹੁਣ ਸਰ ਤੁਹਾਡੇ ਧਿਆਨ 'ਚ ਆਇਆ?
ਹਾਂਜੀ, ਇਹ ਹੁਣ ਸਾਡੇ ਧਿਆਨ ਚ ਆਇਆ ਸੀ, ਇਹਨੇ ਕੰਪਲੇਂਟ ਮੂਵ ਕੀਤੀ, ਜਿਸ ਦੀ ਬਿਲਕੁਲ ਫੇਅਰ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਹੋਣ ਤੋਂ ਬਾਅਦ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ।
Aone Punjabi TV ਲਈ ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।